ਆਚਾਰਯ ਜੀ, ਮੈਨੂੰ ਅਜਿਹਾ ਲੱਗਦਾ ਹੈ ਕਿ ਮੇਰੇ ਅੰਦਰ ਪਿਆਰ ਦੀ ਘਾਟ ਹੈ। ਮੈਨੂੰ ਇਹ ਵੀ ਦਿਸ ਰਿਹਾ ਕਿ ਇਹ ਮੇਰੇ ਲਈ ਜ਼ਰੂਰੀ ਹੈ, ਫਿਰ ਵੀ ਮੈਂ ਇਸ ਨੂੰ ਨਜ਼ਰ ਅੰਦਾਜ਼ ਕਰ ਰਿਹਾ। ਜਿਵੇਂ ਕਿ ਮੈਂ ਇੱਕ ਉਦਾਹਰਨ ਦੇ ਰਿਹਾ ਹਾਂ, ਮੇਰਾ ਸਵੇਰੇ Gym ਜਾਣਾ ਲਾਜ਼ਮੀ ਹੈ। ਪਰ ਇਸ ਹਫ਼ਤੇ ਮੈਂ ਸਿਰਫ 3 ਦਿਨ ਗਿਆ ਤੇ 3 ਦਿਨ ਛੱਡ ਦਿੱਤੇ। ਮੈਨੂੰ ਆਪਣੀ ਬੇਈਮਾਨੀ ਵੀ ਨਜ਼ਰ ਆ ਰਹੀ ਹੈ ਤੇ ਮੈਨੂੰ ਇਹ ਵੀ ਮਹਿਸੂਸ ਹੋ ਰਿਹਾ ਹੈ ਕਿ ਮੈਂ ਗਲਤ ਕਰ ਰਿਹਾ। ਫਿਰ ਵੀ ਮੈਂ ਕੁਝ ਕਰ ਨਹੀਂ ਪਾ ਰਿਹਾ।
ਜਦੋਂ ਤੁਸੀਂ ਨਹੀਂ ਜਾਂਦੇ ਤਾਂ ਬੁਰਾ ਜਿਹਾ ਲੱਗਦਾ ਹੈ ਨਾ?
ਮੈਨੂੰ ਬੁਰਾ ਲੱਗਦਾ ਹੈ।
ਉਹ ਪਿਆਰ ਹੈ। ਪਿਆਰ ਦੀ ਘਾਟ ਨਹੀਂ ਹੈ, ਪਿਆਰ ਮੌਜੂਦ ਹੈ। ਪਰ ਉਸ ਪਿਆਰ ਨੂੰ ਵੀ ਤਾਕਤ ਦੇਣੀ ਪੈਂਦੀ ਹੈ। ਹੰਕਾਰ ਨੂੰ ਪਿਆਰ ਤਾਂ ਹੁੰਦਾ ਹੀ ਹੈ ਹਮੇਸ਼ਾ ਮੁਕਤੀ ਨਾਲ, ਸੱਚ ਨਾਲ, ਰੋਸ਼ਨੀ ਨਾਲ, ਤੁਸੀਂ ਜੋ ਵੀ ਨਾਂ ਦੇਣਾ ਚਾਹੋ। ਪਿਆਰ ਤਾਂ ਹੁੰਦਾ ਹੀ ਹੈ, ਪਰ ਉਸ ਪਿਆਰ ਦੇ ਹੱਕ ਵਿੱਚ ਫੈਸਲਾ ਕਰਨਾ ਪੈਂਦਾ ਹੈ। ਨਹੀਂ ਤਾਂ ਪਿਆਰ ਤਾਂ ਆ ਜਾਂਦਾ ਹੈ, ਪਰ ਕੰਮ ਕਿਸੇ ਹੋਰ ਦਿਸ਼ਾ ਵਿੱਚ ਚੱਲ ਪੈਂਦੇ ਹਨ। ਜ਼ਿੰਦਗੀ ਕਿਸੇ ਹੋਰ ਦਿਸ਼ਾ ਵਿੱਚ ਚੱਲਦੀ ਹੈ। ਪਿਆਰ ਇੱਧਰ ਹੁੰਦਾ ਹੈ, ਜ਼ਿੰਦਗੀ ਉੱਧਰ ਨੂੰ ਚੱਲਦੀ ਹੈ। ਤਾਂ ਪਿਆਰ ਵੀ ਕੋਈ ਆਪਣੇ ਆਪ ਵਿੱਚ ਆਪਣੇ ਆਪ ਹੋ ਜਾਣ ਵਾਲੀ ਗੱਲ ਨਹੀਂ ਹੈ। ਪਿਆਰ ਹੋਵੇਗਾ, ਪਰ ਤੁਸੀਂ ਉਸ ਦੇ ਹੱਕ ਵਿੱਚ ਫੈਸਲਾ ਕਰੋਗੇ ਜਾਂ ਨਹੀਂ ਕਰੋਗੇ, ਤੁਹਾਡੀ ਮਰਜ਼ੀ ਤੇ ਨਿਰਭਰ ਕਰਦਾ ਹੈ। ਜੇ ਤੁਸੀਂ ਪਿਆਰ ਨੂੰ ਚੁਣੋਗੇ ਤਾਂ ਜ਼ਿੰਦਗੀ ਵਿੱਚ ਪਿਆਰ ਖਿੜੇਗਾ। ਜੇ ਤੁਸੀਂ ਪਿਆਰ ਦੀ ਥਾਂ ਆਲਸ ਨੂੰ ਚੁਣ ਲਵੋਗੇ, ਆਦਤ ਨੂੰ ਚੁਣ ਲਵੋਗੇ, ਡਰ ਨੂੰ ਚੁਣ ਲਵੋਗੇ ਜਾਂ ਕਿਸੇ ਲਾਲਚ ਨੂੰ ਚੁਣ ਲਵੋਗੇ, ਤਾਂ ਫਿਰ ਜ਼ਿੰਦਗੀ ਕਿਸੇ ਹੋਰਨਾਂ ਹੀ ਤਰੀਕੇ ਨਾਲ ਚੱਲੇਗੀ। ਪਿਆਰ ਤਾਂ ਹੁੰਦਾ ਹੈ, ਪਰ ਅਸੀਂ ਉਸ ਨੂੰ ਅਣਦੇਖਾ ਵੀ ਤਾਂ ਕਰ ਦਿੰਨੇ ਆ ਨਾ।
ਉਹੀ ਚੋਣ ਵਿੱਚ ਮੇਰੀ ਮਤਲਬ ਬੇਈਮਾਨੀ ਆ ਰਹੀ ਹੈ।
ਅਤੇ ਜਦੋਂ ਤੁਸੀਂ ਝੂਠ ਬੋਲਦੇ ਹੋ ਤਾਂ ਦਰਦ ਹੁੰਦਾ ਹੈ। ਉਹ ਦਰਦ ਹੀ ਦੱਸਦਾ ਹੈ ਕਿ ਪਿਆਰ ਤਾਂ ਅਜੇ ਵੀ ਮੌਜੂਦ ਹੈ। ਲੈ ਲਓ।
ਨਮਸਤੇ ਸਰ।